ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ।
ਹੂੰ
ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ।
ਹੂੰ
ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ।
ਹੂੰ
ਔਰ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਯਾਨੀ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ।
ਹੂੰ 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 ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਹਨ।
ਤੁਹਾਡੇ ਬਾਰ ਬਹੁਤ ਤੇਜ਼ ਸੀ ਗੱਡੀ?
ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ। ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਹੈ ਜੀ, ਉਸ ਤੋਂ ਗਾਂਹ ਪਾ ਹੈ ਜੀ, ਉਹ ਬਸ ਖੇਤ ਦੇ ਵਿੱਚ ਕਣਕ ਦੇ।
ਮਗਰ ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ। ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਬੱਚਾ ਤਾਂ ਠੀਕ ਹੈ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ, ਉੱਧਰ ਨਹੀਂ ਆਉਣ ਦਿੱਤਾ।
ਗੋਲੀ ਚੱਲੀ ਜਾਣੀ ਜਦੋਂ?
ਹਾਂ, ਇਹ ਨਹੀਂ ਪਤਾ ਉੱਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਬਹੁਤ ਯਾਨੀ ਕਿ ਐਂ ਸਾਰਾ ਅੱਖ ਦੇ ਝਮਕੇ।
ਤੇ ਵੀਰ ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ।
ਐਨਕਾਊਂਟਰ
ਓ ਯਾਰ ਛੋਟੇ ਵੀਰ, ਅੱਗੇ ਅੱਗੇ। ਓ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ ਐ ਥੋੜਾ ਥੋੜਾ ਯਾਰ ਚੰਗੀ ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਬੱਚੇ ਬਾਰੇ ਦੱਸ। ਓਨਲੀ ਬੱਚੇ ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ ਵੇਖੋ ਤੁਹਾਨੂੰ।
ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਨਹੀਂ ਕੋਈ ਨਹੀਂ, ਤੁਹਾਨੂੰ ਅਫਸਰ ਕਰ ਦਿੰਦੇ ਬਰੀਫ ਯਾਰ, ਕੋਈ ਗੱਲ ਨਹੀਂ।
ਬੱਚੇ ਬਾਰੇ ਦੱਸ।
ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।